ਬਟਾਲਾ ਵਿੱਚ ਮੁੱਖ ਸੜਕਾਂ ਤੇ ਨਾਜਾਇਜ਼ ਕਬਜ਼ਿਆਂ ਦੀ ਚੈਕਿੰਗ ਕੀਤੀ ਗਈ। ਆਲਾ ਅਧਿਕਾਰੀਆਂ ਨੇ ਕਿਹਾ ਕਿ ਅੱਜ ਉਹ ਲੋਕਾਂ ਨੂੰ ਸਮਝਾਉਣ ਆਏ ਹਨ ਤੇ ਜੇਕਰ ਲੋਕੀ ਨਾ ਸਮਝੇ ਤਾਂ ਸਮਾਨ ਚੁੱਕ ਲਿਆ ਜਾਵੇਗਾ ਤੇ ਉਹ ਨਹੀਂ ਚਾਹੁੰਦੇ ਕਿ ਕਿਸੇ ਦਾ ਸਮਾਨ ਚੁੱਕਿਆ ਜਾਵੇ।
ਇਹ ਹੈਰੀਟੇਜ ਸਟਰੀਟ ਹੈ, ਜਿਹੜੀ ਸਪੈਸ਼ਲੀ ਗੁਰੂ ਨਾਨਕ ਸਾਹਿਬ ਦੀ ਨਗਰੀ ਨੂੰ ਸੋਹਣਾ ਸੁਥਰਾ ਬਣਾਉਣ ਲਈ, ਤਾਂ ਜੋ ਲੋਕਾਂ 'ਚ ਵੀ ਮਨ 'ਚ ਵੀ ਪ੍ਰਸ਼ੰਸਾ ਹੋਏ ਔਰ ਬਣਾਈ ਗਈ ਹੈ। ਬਟ ਮੈਨੂੰ ਇਹ ਚੀਜ਼ ਅੰਦਰੋਂ ਦੁੱਖ ਹੋ ਰਿਹਾ ਕਿ ਲੋਕਾਂ ਨੇ ਗੱਡੀਆਂ ਸੈਂਟਰ 'ਚ ਲਾਈਆਂ, ਦੁਕਾਨਦਾਰਾਂ ਨੇ ਆਪਣੀ ਦੁਕਾਨ ਛੱਡ ਕੇ ਸਾਰਾ ਸਮਾਨ ਜਿਹੜਾ ਹੈ ਉਹ ਜਿਹੜੀ ਸਟਰੀਟ 'ਤੇ ਲਾਇਆ ਹੋਇਆ। ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਤੇ ਚਲੋ ਛੋਟੇ ਮੇਰੇ ਵੀਰ ਭਰਾ ਆ, ਤਿਉਹਾਰ ਆ ਰਿਹਾ, ਹਰ ਇੱਕ ਨੇ ਰੋਜੀ ਰੋਟੀ ਕਮਾਉਣੀ ਹੈ। ਮੇਰਾ ਮਨ ਨਹੀਂ ਕਰਦਾ ਕਿ ਕਿਸੇ ਦਾ ਸਮਾਨ ਚੁੱਕ ਕੇ ਅਸੀਂ ਕਮੇਟੀ 'ਚ ਲੈ ਜਾਈਏ। ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਣੀ ਦੁਕਾਨਾਂ ਦੇ ਅੰਦਰ ਸਮਾਨ ਲਾਓ ਅਤੇ ਤੁਹਾਡਾ ਸਮਾਨ ਜ਼ਰੂਰ ਵਿਕੇਗਾ। ਜੇ ਅਸੀਂ ਸਾਰੇ ਰਲ ਮਿਲ ਕੇ ਸਾਫ਼ ਸੁਥਰਾ ਬਣਾਈਏ ਤਾਂ ਜੋ ਲੋਕ ਖੁਸ਼ ਹੋ ਕੇ ਆਉਣ। ਜੇ ਤੁਸੀਂ ਗਲੀਆਂ ਮੱਲ ਲਓਗੇ, ਤੁਸੀਂ ਸਾਰੀ ਰੋਡ ਮੱਲ ਲਓਗੇ, ਫਿਰ ਇੱਥੇ ਦੁਕਾਨ 'ਤੇ ਕੋਈ ਚੜ੍ਹੇਗਾ ਨਹੀਂ, ਕਿਸੇ ਨੂੰ ਗੱਡੀ ਮੋਟਰਸਾਈਕਲ ਲਾਉਣ ਨੂੰ ਜਗ੍ਹਾ ਨਹੀਂ ਹੋਏਗੀ। ਮੈਂ ਇਹੀ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿਹੜੇ ਮੇਰੀ ਕਮੇਟੀਆਂ ਨੇ, ਸਪੈਸ਼ਲੀ ਡੇਰਾ ਬਾਬਾ ਨਾਨਕ, ਅਪੀਲ ਕਰਦਾ ਕਿ ਤੁਸੀਂ ਆਪਣੀ ਜਿਹੜੀ ਇਨਕਰੋਚਮੈਂਟ ਹੈ ਉਹਨੂੰ ਆਪ ਹੀ ਰਿਮੂਵ ਕਰੋ, ਆਪਣੇ ਦੁਕਾਨਾਂ 'ਚ ਸਮਾਨ ਲਾਓ, ਤਾਂ ਜੋ ਸੋਹਣੀ ਸੁਥਰੀ ਜਿਹੜੀ ਸਟਰੀਟ ਬਣਾਈ ਹੈਰੀਟੇਜ, ਇਹਦੀ ਜਿਹੜੀ ਖੁਸ਼ਹਾਲੀ ਹੈ ਉਹ ਬਹਾਲ ਰਹੇ, ਲੋਕਾਂ ਨੂੰ ਵਧੀਆ ਲੱਗੇ ਇੱਥੇ ਆਣ ਕੇ, ਤਾਂ ਜੋ ਹੋਰ ਇੱਥੇ ਦੀ ਜਿਹੜੀ ਖਰੀਦਦਾਰੀ ਆ ਉਹ ਵੱਧ ਸਕੇ।
ਸਰ, ਤੁਸੀਂ ਅੱਜ ਆਏ ਹੋ ਤੇ ਕਰਾ ਚੱਲੇ ਹੋ, ਪਰ ਨਿੱਤ ਦਾ ਹੀ ਇਹ ਕੰਮ ਰਹਿਣਾ ਵਾ ਔਰ ਅੱਗੇ ਵੀ ਇੱਦਾਂ ਹੀ ਰਹਿਣਾ ਵਾ?
ਦੇਖੋ ਜੀ, ਨਿੱਤ ਦਾ ਕੰਮ ਇੱਦਾਂ ਹੈ ਕਿ ਜੇ ਹੁਣ ਕਿਸੇ ਨੇ ਬਾਹਰ ਫਰੂਟ ਲਾਇਆ, ਸਬਜ਼ੀਆਂ ਲਾਈਆਂ, ਜੇ ਮੈਂ ਕਹਾਂਗਾ ਕਿ ਮੈਂ ਜੇ ਚਾਰ ਵਾਰੀ ਚੁੱਕ ਕੇ ਲੈ ਗਿਆ, ਉਹਦਾ ਘੱਟੋ ਘੱਟ ਤਿੰਨ ਮਹੀਨੇ ਦੀ ਜਿਹੜੀ ਰੋਜੀ ਰੋਟੀ ਹੈ ਉਹ ਅਸੀਂ ਚੁੱਕ ਕੇ ਲੈ ਗਏ, ਅਤੇ ਫਿਰ ਜੇ ਤਿੰਨ ਮਹੀਨੇ ਦਾ ਜੇ ਕੋਈ ਨੁਕਸਾਨ ਝੱਲ ਸਕਦਾ, ਮੈਨੂੰ ਨਹੀਂ ਲੱਗਦਾ ਕੋਈ ਦੁਕਾਨਦਾਰ ਇਹ ਨੁਕਸਾਨ ਝੱਲ ਸਕਦਾ। ਇਸ ਕਰਕੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਨਾ ਮਜਬੂਰ ਕਰੋ, ਕਮੇਟੀ ਨੂੰ ਮਜਬੂਰ ਨਾ ਕਰੋ, ਤਾਂ ਜੋ ਤੁਹਾਡਾ ਸਮਾਨ ਚੁੱਕ ਕੇ ਲੈਣ। ਤੁਸੀਂ ਆਪ ਹੀ ਪਿੱਛੇ ਹਟਾਓ, ਨਹੀਂ ਤਾਂ ਸਾਨੂੰ ਜਿਹੜੀ ਹੈ ਟਾਈਮ ਤੋਂ ਟਾਈਮ ਅਸੀਂ ਬਾਰ-ਬਾਰ ਕਾਰਵਾਈ ਕਰਦੇ ਰਵਾਂਗੇ।
ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੇ ਏਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ ਵੱਲੋਂ ਡੇਰਾ ਬਾਬਾ ਨਾਨਕ ਦਾਣਾ ਮੰਡੀ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਜਿੱਥੇ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ, ਉੱਥੇ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ। ਇਸ ਮੌਕੇ ਉਹਨਾਂ ਵੱਲੋਂ ਮੰਡੀ ਦੀ ਚੈਕਿੰਗ ਦੌਰਾਨ ਪਾਇਆ ਕਿ ਕੁਝ ਆੜ੍ਹਤੀਆਂ ਵੱਲੋਂ ਬਿਨਾਂ ਪਰਚੇ ਸਰਕਾਰੀ ਬਾਰਦਾਨੇ ਵਿੱਚ ਝੋਨਾ ਭਰਿਆ ਹੋਇਆ ਸੀ, ਜਿਸ ਨੂੰ ਲੈ ਕੇ ਹਲਕਾ ਵਿਧਾਇਕ ਤੇ ਏਡੀਸੀ ਗੁਰਦਾਸਪੁਰ ਨੇ ਕਿਹਾ ਹੈ ਕਿ ਬਿਨਾਂ ਪਰਚੇਜ਼ ਕਿਸੇ ਵੀ ਆੜ੍ਹਤੀ ਨੂੰ ਸਰਕਾਰੀ ਬਾਰਦਾਨੇ ਵਿੱਚ ਝੋਨਾ ਭਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ।
ਦੇਖੋ ਜੀ, ਅੱਜ ਅਸੀਂ ਆਪਣੀ ਅਨਾਜ ਮੰਡੀ ਡੇਰਾ ਬਾਬਾ ਨਾਨਕ ਵਿਖੇ ਆਏ ਹਾਂ। ਸਾਡੇ ਧਿਆਨ 'ਚ ਮਸਲਾ ਆਇਆ ਸੀਗਾ ਕਿ ਰਿਗਾਰਡਿੰਗ ਜਿਹੜੇ ਆੜ੍ਹਤੀਏ ਨੇ ਉਹ ਬਿਨਾਂ ਪਰਚੇਸ ਤੋਂ ਜਿਹੜੇ ਹੈ ਬਾਰਦਾਨਿਆਂ ਵਿੱਚ ਮਾਲ ਭਰੀ ਜਾ ਰਹੇ ਆ। ਉਸ ਸੰਬੰਧੀ ਜਿਹੜੀ ਹੈ ਇਹ ਗੱਲ ਜਿੱਦਾਂ ਸਾਡੇ ਧਿਆਨ 'ਚ ਆਈ ਹੈ, ਉਪਰੰਤ ਅਸੀਂ ਕਾਰਵਾਈ ਕਰਦੇ ਹੋਏ ਮੇਰੇ ਨਾਲ ਡੀ ਐਫ ਐਸ ਸੀ ਨੇ, ਮੰਡੀ ਅਫਸਰ ਨੇ, ਜਿੰਨਾ ਜਿੰਨਾ ਦੀ ਵੀ ਇਹਦੇ ਵਿੱਚ ਗਲਤੀ ਹੈ ਉਸ ਸੰਬੰਧੀ ਜਿਹੜਾ ਅਸੀਂ ਲਿਖਤੀ 'ਚ ਉਹਨਾਂ ਕੋਲ ਸਪਸ਼ਟੀਕਰਨ ਮੰਗ ਰਹੇ ਹਾਂ।
ਜੇ ਉਹ ਸਪਸ਼ਟੀਕਰਨ ਸਾਨੂੰ ਸਹੀ ਪਾਇਆ ਜਾਂਦਾ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਨਹੀਂ ਹੋਈ, ਤਾਂ ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ। ਇਹਦੇ ਵਿੱਚ ਧਿਆਨ 'ਚ ਆਇਆ ਕਿ ਆੜ੍ਹਤੀਆਂ ਨੇ ਬਿਨਾਂ ਦੱਸੇ ਜਿਹੜੀ ਹੈ ਇਹ ਪਰ ਆਪਣੇ ਬਾਰਦਾਨਿਆਂ 'ਚ ਭਰਤੀ ਕੀਤੀ ਹੈ। ਉਸ ਸੰਬੰਧੀ ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਜਿਹੜੇ ਸਾਡੇ ਪਰਚੇਜ਼ਿੰਗ ਏਜੰਸੀ ਹੈ, ਸਾਡੇ ਸੈਕਟਰੀ ਮਾਰਕੀਟ ਕਮੇਟੀ ਦੇ ਨੇ ਜਾਂ ਆੜ੍ਹਤੀਏ ਨੇ, ਜੋ ਵੀ ਰੂਲਾਂ ਅਨੁਸਾਰ ਜਿੱਦਾਂ ਉਹਨਾਂ ਦਾ ਸਪਸ਼ਟੀਕਰਨ ਸਾਨੂੰ ਆਉਂਦਾ, ਟਾਈਮ ਟਾਈਮ ਬਾਉਂਡ ਕਰ ਦਿੱਤਾ ਅਤੇ ਜੋ ਵੀ ਇਸ ਸੰਬੰਧੀ ਜੋ ਸਾਨੂੰ ਸਪਸ਼ਟੀਕਰਨ ਆਉਂਦਾ, ਅਸੀਂ ਸਖਤ ਤੋਂ ਸਖਤ ਰੂਲਾਂ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਕਰਾਂਗੇ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੰਨੇ ਵੀ ਗੁਰਦਾਸਪੁਰ ਦੀਆਂ ਸਾਡੀਆਂ ਮੰਡੀਆਂ ਜਿੱਥੇ ਪਰਚੇਜ਼ ਹੋ ਰਹੀ ਹੈ, ਮੇਰੇ ਬਾਕੀ ਦੇ ਆੜ੍ਹਤੀ ਵੀਰਾਂ ਨੂੰ ਜਿਹੜੇ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਅਪੀਲ ਹੈ ਕਿ ਕਿਉਂਕਿ ਬਾਰਦਾਨੇ ਦੀ ਸਾਡੇ ਕੋਲ ਸੌ ਪਰਸੈਂਟ ਤੋਂ ਵੱਧ ਜਿਹੜੇ ਬਾਰਦਾਨੇ ਉਪਲਬਧ ਨੇ, ਅਸੀਂ ਅਵੇਲੇਬਲ ਕਰਾ ਚੁੱਕੇ ਹਾਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਬਟ ਇਹਨੂੰ ਅਸੀਂ ਭਰਨਾ ਹੈ ਪਰਚੇਜ਼ ਤੋਂ ਬਾਅਦ ਵਿੱਚ। ਇਹ ਜਿਹੜੀ ਅਣਗਹਿਲੀ ਹੈ, ਇਹ ਬਿਲਕੁਲ ਵੀ ਜਿਹੜੀ ਹੈ ਇਹ ਜਿਹੜੀ ਆਪਣੀ ਅਣਗਹਿਲੀ ਦੀ ਸੂਰਤ ਵਿੱਚ ਸਖਤ ਕਾਰਵਾਈ ਹੋਏਗੀ। ਇਸ ਵਿੱਚ ਮੈਂ ਫੇਰ ਸਪਸ਼ਟ ਕਰ ਦਵਾਂ ਆਪਣੇ ਆੜ੍ਹਤੀ ਵੀਰਾਂ ਨੂੰ ਕਿ ਤੁਸੀਂ ਜਿਹੜੀ ਹੈ ਪਰਚੇਜ਼ ਕਰਨ ਤੋਂ ਬਾਅਦ ਭਰਤੀ ਕਰੋ, ਤਾਂ ਜੋ ਕਿਸੇ ਤਰ੍ਹਾਂ ਦੇ ਵੀ ਨਾ ਤੁਹਾਡੀ ਖੱਜਲ ਖਰਾਬੀ ਹੋਵੇ, ਨਾ ਸਾਡੇ ਕਿਸਾਨ ਵੀਰਾਂ ਦੀ ਹੋਵੇ ਅਤੇ ਨਾ ਹੀ ਆਪਣੇ ਜਿਹੜੇ ਸ਼ੈਲਰ ਵੀਰਾਂ ਦੀ ਹੋਵੇ।
ਤੇ ਇੱਕ ਸਰ ਇੱਦਾਂ ਵਾ ਕਿ
ਡੇਰਾ ਬਾਬਾ ਨਾਨਕ ਮੰਡੀ 'ਚ ਕੁਝ ਸ਼ਿਕਾਇਤਾਂ ਮਿਲੀਆਂ ਸੀਗੀਆਂ ਕਿ ਕੁਛ ਇੰਸਪੈਕਟਰਾਂ ਦੀ ਮਿਲੀ ਭੁਗਤ ਨਾਲ ਜਿਹੜਾ ਇੰਸਪੈਕਟਰਾਂ ਨੇ ਸਰਕਾਰੀ ਬਾਰਦਾਨਾ ਜਿਹੜਾ ਉਹ ਆੜ੍ਹਤੀਆਂ ਨੂੰ ਦਿੱਤਾ ਔਰ ਆੜ੍ਹਤੀਆਂ ਨੇ ਬਿਨਾਂ ਕਿਸੇ ਪਰਚੇਜ ਕਰਨ ਤੋਂ ਬਗੈਰ ਸਿੱਧਾ ਮਾਲ ਜਿਹੜਾ ਉਹ ਸਰਕਾਰ ਦੇ ਬਾਰਦਾਨੇ 'ਚ ਪਾਤਾ, ਕੋਈ ਪਰਚੇਜ ਨਹੀਂ ਹੋਈ। ਜਿੰਨੇ ਵੀ ਕਿਤੇ ਕਿ ਨੋਰਮਸ ਨੇ ਇਹਨਾਂ ਦੇ ਹੁੰਦੇ ਕੁਛ, ਉਹਦੇ 'ਚ ਕੋਈ ਉਹਨੂੰ ਫੋਲੋ ਨਹੀਂ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਮੈਨੂੰ ਜਿਹੜੇ ਜ਼ਿੰਮੇਵਾਰ ਅਫਸਰ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਇਹਦੇ 'ਚ ਲੱਗਦੀ ਹੈ ਕਿ ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਇਹ ਕੰਮ ਹੁੰਦਾ, ਅਦਰਵਾਈਜ਼ ਇੱਕ ਬੰਦੇ ਦੀ ਮਿਲੀ ਭੁਗਤ ਨਾਲ ਤਾਂ ਕੰਮ ਹੋ ਨਹੀਂ ਸਕਦਾ। ਇਸ ਕਰਕੇ ਸਾਰੇ ਜ਼ਿੰਮੇਵਾਰ ਨੇ ਅਫਸਰ, ਕੋਈ ਇੱਕ ਕਿਉਂ ਨਹੀਂ ਕਾਰਵਾਈ ਹੋਏਗੀ ਇਹਨਾਂ 'ਤੇ ਸਖਤ ਕਰ।
ਕੋਈ ਕਾਰਵਾਈ ਹੋ।
ਡੀ ਸਾਹਿਬ ਨੇ ਦੱਸਿਆ ਨਹੀਂ ਕਿ ਇਹਨਾਂ 'ਤੇ ਸਖਤ ਕਾਰਵਾਈ ਕਰਾਂਗੇ। ਜਿਹੜੇ ਜਿਹਨੂੰ ਦੇਖੋ ਹੁਣ ਬਾਰਦਾਨਾ ਵਾ, ਬਾਰਦਾਨੇ 'ਚ ਭਰ ਗਿਆ। ਹੁਣ ਬਾਰਦਾਨਾ ਜਿਵੇਂ ਮੈਨੂੰ ਡੀਐਮ ਸਾਹਿਬ ਕਹਿੰਦੇ ਕਹਿਣ ਡਏ ਸੀਗੇ ਇੱਕ ਬਾਰਦਾਨਾ ਆਪਾਂ ਆੜ੍ਹਤੀਆਂ ਨੂੰ ਪਾਵਾਂਗੇ, ਉਹਦੀ ਜਿਵੇਂ ਇੱਕ ਬੋਰੀ ਦੀ ਕੀਮਤ ਨੱਬੇ ਰੁਪਈਏ ਹੈ, ਤਾਂ ਜਦੋਂ ਇਹਨੂੰ ਪਲਟਣਗੇ ਤਾਂ ਉਹਦੀ ਉਹ ਬੀ ਕੈਟਾਗਰੀ ਚੋਂ ਬੀ 'ਚ ਹੋ ਜਾਣਾ, ਜੇ ਬੀ 'ਚ ਹੋ ਗਈ ਤਾਂ ਉਹਦੀ ਕੀਮਤ ਵੀਹ ਰੁਪਈਏ ਰਹਿ ਜਾਣੀ ਹੈ, ਤਾਂ ਸੱਤਰ ਰੁਪਈਏ ਤਾਂ ਗਏ ਨਾ। ਤਾਂ ਇੰਸ- ਜਿਹੜਾ ਬਾਰਦਾਨਾ ਉਹ ਇੰਸਪੈਕਟਰਾਂ ਨੂੰ ਪੈਣਾ ਚਾਹੀਦਾ, ਆੜ੍ਹਤੀਆਂ ਨੂੰ ਨਹੀਂ ਪੈਣਾ ਚਾਹੀਦਾ। ਕਸੂਰ ਤਾਂ ਇੰਸਪੈਕਟਰ ਨੇ, ਆੜ੍ਹਤੀ ਥੋੜ੍ਹੇ ਕਸੂਰਵਾਰ ਨੇ। ਆੜ੍ਹਤੀਆਂ ਨੂੰ ਦੇਣਾ ਹੀ ਨਹੀਂ ਚਾਹੀਦਾ ਬਾਰਦਾਨਾ, ਜਾਂ ਬਾਰਦਾਨਾ ਨਾ ਦਿੰਦੇ ਤਾਂ ਬਾਰਦਾਨੇ 'ਚ ਸਰਕਾਰੀ ਮਾਲ ਨਾ ਪਾਉਂਦੇ। ਇਸ ਕਰਕੇ ਮੈਂ ਇਹੀ ਚਾਹੁੰਦਾ ਕਿ ਜਿਹੜੇ ਬੰਦੇ ਦਾ ਜਿਹੜਾ ਕਸੂਰ ਹੈ ਉਹਨੂੰ ਉਨੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਚਾਹੇ ਉਹ ਆੜ੍ਹਤੀ ਹੈ, ਚਾਹੇ ਉਹ ਇੰਸਪੈਕਟਰ ਹੈ, ਚਾਹੇ ਉਹ ਡੀਐਮ, ਜਿਹੜਾ ਮਰਜ਼ੀ ਹੋਵੇ।
ਜਿੰਨੀ ਜਿੰਨੀ ਕਿਸੇ ਦੀ ਜ਼ਿੰਮੇਵਾਰੀ ਫਿਕਸ ਵਾ, ਓਨੀ ਓਨੀ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਔਰ ਮਿਲੇਗੀ ਵੀ ਜ਼ਰੂਰ।
ਤੇ ਜਿਹੜਾ ਇਹ ਇੱਕ ਸਵਾਲ ਕੀਤਾ ਸੀ ਕਿ ਜਿਹੜੇ ਅ, ਕਰ ਖਰੀਦ ਜਿਹੜੀ ਸੋਲਾਂ ਤਰੀਕ ਦੀ ਅਨਾਉਂਸਮੈਂਟ ਹੈ ਤੇ ਸਰਕਾਰ ਕਹਿ ਰਹੀ ਹੈ,
ਵੇਖੋ ਜੀ, ਜਿਹੜੀ ਤੁਸੀਂ ਖਰੀਦ ਦੀ ਗੱਲ ਕਰਦੇ ਹੋ, ਸਰਕਾਰ ਨੇ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਜਿਹੜਾ ਝੋਨਾ ਲੈਣਾ ਹੁੰਦਾ ਕੀ ਹੈ ਕਿ ਜਦੋਂ ਖਰੀਦ ਸ਼ੁਰੂ ਹੁੰਦੀ ਆ, ਕੋਈ ਵੀਹ ਵਾਲਾ ਲਾਇਆ, ਕੋਈ ਬਾਈ ਵਾਲਾ ਲਾਇਆ, ਕੋਈ ਚੌਵੀ ਵਾਲਾ ਲਾਇਆ, ਪਰ ਜਦੋਂ ਸਰਕਾਰ ਦੇ ਬਾਰਦਾਨੇ 'ਚ ਮਾਲ ਪੈ ਜਾਂਦਾ ਤਾਂ ਫਿਰ ਕਹਿੰਦੇ ਨੇ ਜੀ, ਆੜ੍ਹਤੀ ਕਹਿ ਦਿੰਦੇ ਨੇ, ਦੂਜੇ ਕਹਿੰਦੇ ਜੀ ਮਾਲ ਚੁੱਕਿਆ ਨਹੀਂ ਗਿਆ, ਫਿਰ ਮਿੱਲਾਂ ਵਾਲਿਆਂ ਨੂੰ ਮਾਲ ਦੇਣਾ। ਫਿਰ ਮਿੱਲਾਂ ਵਾਲੇ ਕਹਿੰਦੇ ਜੀ ਅਸੀਂ ਤਾਂ ਸਤਾਰਾਂ ਪਰਸੈਂਟ ਵਾਲਾ ਲੈਣਾ ਜਾਂ ਬਾਈ ਪਰਸੈਂਟ ਵਾਲਾ, ਤਾਂ ਫਿਰ ਕੱਟ ਲੱਗੂਗਾ। ਤਾਂ ਜੇ ਕੱਟ ਲੱਗੂਗਾ ਤਾਂ ਕੱਟ ਨਾ ਨਾ ਤਾਂ ਦੇਣਾ ਇੰਸਪੈਕਟਰ ਨੇ, ਤਾਂ ਨਾ ਦੇਣਾ ਮਾਰਕੀਟ ਕਮੇਟੀ ਨੇ, ਤਾਂ ਨਾ ਦੇਣਾ ਆੜ੍ਹਤੀ ਨੇ। ਉਹ ਫਿਰ ਕੱਟ ਜ਼ਿਮੀਂਦਾਰ ਕੋਲ ਲੈਣਗੇ ਨਾ ਇਹ। ਤਾਂ ਜਦੋਂ ਜ਼ਿਮੀਂਦਾਰ ਕੋਲ ਕੱਟ ਲੈਣਗੇ ਤਾਂ ਜ਼ਿਮੀਂਦਾਰ ਕਹਿੰਦਾ ਮੈਂ ਤਾਂ ਸਰਕਾਰ ਦੇ ਖਾਤੇ 'ਚ ਪਾ ਕੇ ਆਇਆ ਜੀ, ਸਰਕਾਰੀ ਬਾਰਦਾਨੇ 'ਚ ਪਾ ਕੇ ਆਇਆ, ਮੈਨੂੰ ਕੱਟ ਕਾਹਦਾ? ਪਿਛਲੀ ਵਾਰੀ ਵੀ ਇਹੋ ਕੁਛ ਹੀ ਹੋਇਆ, ਦੋ ਦੋ ਸੌ ਰੁਪਈਆ ਕੱਟ ਲਾਇਆ ਪਹਿਲਾਂ, ਇੱਥੋਂ ਕੱਟ ਲੱਗ ਕੇ ਮਾਲ ਚੁੱਕਿਆ। ਤਾਂ ਇਸ ਵਾਰ ਉਹ ਕੰਮ ਨਹੀਂ ਹੋਣਾ ਕਿ ਕੱਟ ਮੈਂ ਜ਼ਿਮੀਂਦਾਰਾਂ ਨੂੰ ਨਹੀਂ ਲੱਗਣ ਦੇਣਾ।
ਪਰ ਕਿਸਾਨ ਤੇ ਮੰਡੀਆਂ 'ਚ ਖੱਜਲ ਖੁਆਰ ਹੈ, ਉਹਨਾਂ ਦਾ ਕੀ ਕਸੂਰ ਹੈ?
ਸਤਾਰਾਂ ਪਰਸੈਂਟ ਮੋਇਸਚਰ ਵਾਲਾ ਜਿਹੜਾ ਝੋਨਾ, ਮੇਰੇ ਨਾਲ ਹੁਣ ਤੁਸੀਂ ਚੱਲ ਜਾਓ ਮੰਡੀਆਂ 'ਚ, ਇਸ ਸਾਹਿਬ ਨਾਲ ਨੇ, ਆਓ ਆਪਾਂ ਹੁਣੇ ਪਰਚੇਜ ਪਵਾਉਂਦੇ ਆ ਜਿਹੜੇ ਕਿਸਾਨ ਹੈਗੇ ਬੈਠੇ ਨੇ। ਪਰ ਮੈਂ ਕਿਸਾਨਾਂ ਨੂੰ, ਵੀਰਾਂ ਨੂੰ ਅਪੀਲ ਕਰਦਾ ਕਿ ਝੋਨਾ ਸੁਕਾ ਕੇ ਲਿਆਓ ਮੰਡੀਆਂ 'ਚ। ਸੁੱਕਾ ਝੋਨਾ ਆਵੇਗਾ ਤਾਂ ਨਾਲ ਦੀ ਨਾਲ ਤੁਹਾਡੀ ਪਰਚੇਜ ਵੀ ਹੋਏਗੀ ਤੇ ਤੁਹਾਡੇ ਚੌਵੀਆਂ ਘੰਟਿਆਂ ਦੇ ਵਿੱਚ ਤੁਹਾਨੂੰ ਪੈਸੇ ਮਿਲਣਗੇ।
ਰੰਧਾਵਾ ਸਾਹਿਬ, ਜੇ ਤੁਸੀਂ ਕਿਹਾ ਕਿ ਹੜ੍ਹ ਪ੍ਰਭਾਵਿਤ।
ਐਸਐਸਪੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਦਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਆਕਾਸ਼ਦੀਪ ਸਿੰਘ ਵਾਸੀ ਦੌਲਤਪੁਰ ਨੀਵਾਂ ਪਿੰਡ ਸੱਦਾ ਸਿੰਘ ਵਾਲਾ ਪਾਸੋਂ ਦੋ ਨਾਜਾਇਜ਼ ਪਿਸਟਲ ਬਰਾਮਦ ਕੀਤੇ ਗਏ। ਬਾਹਰ ਵਾਲੇ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਸ਼ਖਸ ਤੇ ਦਸ ਮਾਮਲੇ ਪਹਿਲਾਂ ਵੀ ਦਰਜ ਹਨ।
ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਦਰ ਪੁਲਿਸ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ। ਕੱਲ੍ਹ ਜਿਹੜਾ ਸਾਡੇ ਹੌਲਦਾਰ ਮਾਲਕ ਸਿੰਘ ਜਿਹੜਾ ਗਸ਼ਤ ਕਰ ਰਿਹਾ ਸਨ ਆਪਦੀ ਪੁਲਿਸ ਪਾਰਟੀ ਦੇ ਨਾਮ ਨਾਲ, ਤੇ ਉਹਨਾਂ ਨੂੰ ਇਤਲਾਹ ਮਿਲੀ ਕਿ ਜਿਹੜਾ ਆਕਾਸ਼ਦੀਪ ਸਿੰਘ ਉ- ਉਰਫ ਨਿੱਕੂ, ਜਿਹੜਾ ਅ, ਪੁੱਤਰ ਚੇਤ ਸਿੰਘ ਵਾਸੀ ਦੌਲਤਪੁਰਾ ਨੀਵਾਂ, ਇਹਦੇ ਕੋਲੇ ਜਿਹੜਾ ਨ- ਨਜਾਇਜ਼ ਹਥਿਆਰ ਨੇ ਤੇ ਇਹ ਜਿਹੜਾ ਸੱਦਾ ਸਿੰਘ ਵਾਲਾ ਸੇਮ ਨਾਲੇ ਕੋਲ ਬੈਠਾ ਹੈ, ਤੇ ਉਹਨਾਂ ਨੇ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਜਿਹੜਾ ਇਹਨਾਂ ਤੋਂ ਦੋ ਪਿਸਟਲ, ਜਿਹਦੇ ਵਿੱਚ ਇੱਕ ਬੱਤੀ ਬੋਰ ਪਿਸਟਲ ਤੇ ਇੱਕ ਜਿਹੜਾ ਤੀਹ ਬੋਰ ਪਿਸਟਲ ਬ- ਅਹ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਬੱਤੀ ਬੋਰ ਬਰਾਮਦ ਹੋਏ, ਤੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ। ਤੇ ਜਿਹੜਾ ਇਹਦੇ ਤੇ ਜਿਹੜਾ ਆਕਾਸ਼ਦੀਪ ਉਰਫ ਨਿੱਕੂ ਹੈ, ਇਹਦੇ ਤੇ ਪਹਿਲੇ ਵੀ ਦਸ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਸੱਤ ਮੁਕੱਦਮੇ ਐਨਡੀਪੀਐਸ ਐਕਟ ਦੇ ਨੇ ਤੇ ਤਿੰਨ ਮੁਕੱਦਮੇ ਜਿਹੜੇ ਆ ਅ, ਲੜਾਈ ਝਗੜੇ ਦੇ ਤੇ ਆਰਮੀ ਐਕਟ ਦੇ ਨੇ।
ਇਹ ਹਥਿਆਰ ਕਿੱਥੋਂ ਲੈ ਕੇ ਆਇਆ ਸੀ ਜੀ?
ਇਹਦੇ ਨਾਲ ਜਿਹੜੇ ਇਹਦੇ ਦੋ ਸਾਥੀ ਹੋਰ ਵੀ ਇਨਵੋਲਵ ਹੈਗੇ ਆ, ਉਹ ਅਸੀਂ ਜਦੋਂ ਗ੍ਰਿਫਤਾਰ ਕਰਨ ਤੋਂ ਬਾਅਦ ਤੁਹਾਨੂੰ ਜਿਹੜਾ ਦੱਸ ਦਾਂਗੇ।
ਸਰ, ਇਹ ਕਿਸੇ ਵਾਰਦਾਤ ਨੂੰ ਫਰਕ ਦਿੰਦੇ?
ਇਹਦੇ ਵਿੱਚ ਨਾ ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅੱਜ ਰਿਮਾਂਡ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਫਿਰ ਅ- ਅਗਲੀ ਗੱਲ ਜਿਹੜੀ ਦੱਸੀ ਜਾਊ।
ਸਰ, ਇਹ- ਸਰ, ਇਹ ਕਾਹਦੇ ਸੀ? ਕੱਲਾ ਪੈਦਲ ਸੀ ਜਾਂ ਕਿਸੇ?
ਹਾਂਜੀ ਹਾਂਜੀ, ਬੈਠਾ ਸੀ ਉੱਥੇ।
ਹੁਣ ਫਰਦਰ ਤੁਹਾਡੇ ਵੱਲੋਂ ਹੋਰ ਕੀ ਕਾਰਵਾਈ?
ਹੁਣ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਜੀ ਇਹਨੂੰ। ਕੋਰਟ 'ਚ ਪੇਸ਼ ਅ, ਕਰਕੇ ਇਹਦਾ ਰਿਮਾਂਡ ਲੈ ਕੇ ਤੇ ਫਿਰ ਇਹਦੇ ਤੋਂ ਪੁੱਛਗਿੱਛ ਕੀਤੀ ਜਾਊਗੀ।
ਜਿਹੜੇ ਇਹਦੇ ਦੋ ਸਾਥੀ ਹੈਗੇ ਜੀ, ਉਹ ਪਹਿਲਾਂ ਵੀ ਉਹਨਾਂ ਦੇ ਕੋਈ ਮਾਮਲੇ ਦਰਜ ਹੈਗੇ ਜਾਂ ਕਿਸੇ ਗੈਂਗ ਨਾਲ ਤਾਲੁਕ ਹੈ?
ਹਮ, ਇਹਦੇ ਜਿਹੜੇ ਇਹਦੇ ਵਿੱਚ ਕੁਝ ਮੁਕੱਦਮੇ ਆ ਜਿਹਦੇ ਵਿੱਚ ਉਹ ਨਾਲ ਇਹਦੇ ਹੈਗੇ ਆ।
ਸਰ, ਦੁਬਾਰਾ ਬਰੀਫ ਕਰ ਦਿਓ ਇੱਕ ਵਾਰ ਕੀ ਕੀ ਫੜਿਆ ਗਿਆ ਇਹਨਾਂ ਦੇ।
ਇਹਦੇ ਤੋਂ ਜਿਹੜਾ ਇੱਕ ਤੀਹ ਬੋਰ ਦਾ ਪਿਸਟਲ ਸਮੇਤ ਮੈਗਜ਼ੀਨ, ਦੂਸਰਾ ਬੱਤੀ ਬੋਰ ਦਾ ਪਿਸਟਲ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ ਬੱਤੀ ਬੋਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਨਸ਼ੇ ਨੂੰ ਠੱਲ ਪਾਉਣ ਲਈ ਅੱਜ ਪੰਜਾਬ ਪੁਲਿਸ ਨੇ ਅੰਮ੍ਰਿਤਸਰ ਦੇ ਅਨਗੜ੍ਹ ਗਲੀ ਨੰਬਰ ਪੰਜ ਸਥਿਤ ਕਾਰਵਾਈ ਕਰਦੇ ਹੋਏ ਨਸ਼ਾ ਤਸਕਰ ਚੰਦ ਪੁੱਤਰ ਲਾਭ ਸਿੰਘ ਤੇ ਉਸ ਦਾ ਭਰਾ ਜਸਵੀਰ ਸਿੰਘ ਦੇ ਘਰ ਨੂੰ ਢਾਹ ਦਿੱਤਾ ਗਿਆ। ਪੁਲਿਸ ਮੁਤਾਬਿਕ ਇਹ ਲੋਕੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਲ ਸਨ। ਜਲੰਧਰ ਦੀ ਜੀਆਰਪੀ ਪੁਲਿਸ ਦੁਆਰਾ ਚੌਕਸੀ ਵਧਾਈ ਗਈ ਤੇ ਨਾਕੇਬੰਦੀ ਕਰਕੇ ਚੈਕਿੰਗ ਕੀਤੀ ਗਈ ਤੇ ਨਾਲ-ਨਾਲ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਤੇ ਜੀਆਰਪੀ ਤੇ ਐਸਪੀ ਗੁਰਿੰਦਰ ਸਿੰਘ ਸੰਧੂ ਨੇ ਦੱਸਿਆ ਕਿ ਰੇਲਵੇ ਸਟੇਸ਼ਨ ਤੇ ਯਾਤਰੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਪੰਜਾਬ ਦੇ ਸਿੱਖਿਆ, ਉਚੇਰੀ ਸਿੱਖਿਆ ਤੇ ਭਾਸ਼ਾ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਅਤੇ ਸੂਚਨਾ ਤੇ ਲੋਕ ਸੰਪਰਕ ਮੰਤਰੀ ਹਰਜੋਤ ਸਿੰਘ ਬੈਂਸ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮਾਗਮਾਂ ਦੀ ਲੜੀ ਤਹਿਤ ਜਲੰਧਰ, ਸ਼ਹੀਦ ਭਗਤ ਸਿੰਘ ਨਗਰ ਅਤੇ ਕਪੂਰਥਲਾ ਜ਼ਿਲ੍ਹਿਆਂ ਵਿੱਚ ਹੋਣ ਵਾਲੇ ਵੱਖ-ਵੱਖ ਸਮਾਗਮਾਂ ਦੀਆਂ ਤਿਆਰੀਆਂ ਦਾ ਬਰੀਕੀ ਨਾਲ ਜਾਇਜ਼ਾ ਲਿਆ। ਇਸ ਮੌਕੇ ਕੈਬਨਿਟ ਮੰਤਰੀ ਮਹਿੰਦਰ ਭਗਤ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਦੇ ਵਿੱਚ ਵਿਭਾਗ ਦੇ ਸਲਾਹਕਾਰ ਦੀਪਕ ਬਾਲੀ, ਸਕੱਤਰ ਡਾਕਟਰ ਅਭਿਨਵ ਤ੍ਰਿਖਾ, ਵਿਧਾਇਕ ਬਲਕਾਰ ਸਿੰਘ ਅਤੇ ਇੰਦਰਜੀਤ ਕੌਰ ਮਾਨ ਵੀ ਮੌਜੂਦ ਸਨ।
ਤਿਉਹਾਰਾਂ ਦੇ ਦਿਨ ਡੀਜੀਪੀ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਰੇਲਵੇ ਜੀ ਵੱਲੋਂ ਹਦਾਇਤਾਂ ਮੁਤਾਬਕ ਅਸੀਂ ਪਿਛਲੇ ਹਫਤੇ ਅੰਮ੍ਰਿਤਸਰ ਸਟੇਸ਼ਨ ਤੇ ਪੂਰੀ ਚੈਕਿੰਗ ਕੀਤੀ ਸੀ, ਤਕਰੀਬਨ ਚਾਰ ਘੰਟੇ। ਤਾਂ ਅੱਜ ਅਸੀਂ ਜਲੰਧਰ ਸਟੇਸ਼ਨ ਤੇ ਸਿਟੀ ਦੇ ਚੈਕਿੰਗ ਕਰਾਈ ਹੈ ਮੁਲਾਜ਼ਮਾਂ ਤੋਂ, ਨਾਲ ਡਿਊਟੀਆਂ ਚੈੱਕ ਕੀਤੀਆਂ ਵੀ ਕਿਸ ਤਰੀਕੇ ਨਾਲ ਡਿਊਟੀ ਚੱਲ ਰਹੀ ਹੈ। ਤੇ ਇਹ ਸਰਚ ਤਾਂ ਚੱਲ ਰਹੀ ਵੀ ਤਾਂ ਕਿ ਕੋਈ ਰੇਲ ਗੱਡੀ ਰਾਹੀਂ ਕੋਈ ਡਰੱਗ ਜਾਂ ਕੋਈ ਨਜਾਇਜ਼ ਅਸਲਾ ਇਹ ਲੈ ਕੇ ਉਹਨੂੰ ਸਪਲਾਈ ਨਾ ਕਰਦੇ ਕਿਸੇ ਪਾਸੇ। ਅਸੀਂ ਤਕਰੀਬਨ ਇੱਕ ਇੱਕ ਵੀਹ ਸੌ ਪੱਚੀ ਤੋਂ ਤੀਹ ਨੌ ਪੱਚੀ ਤੱਕ ਤਿੰਨ ਸੌ ਗ੍ਰਾਮ ਹੀਰੋਇਨ, ਅਠਤਾਲੀ ਕਿਲੋ ਅਫੀਮ, ਇੱਕ ਸੌ ਸਤੱਤਰ ਕਿਲੋ ਚੂਰਾ ਪੋਸਤ ਅਤੇ ਅਠਤਾਲੀ ਕਿਲੋ ਗਾਂਜਾ ਅਤੇ ਛੱਤੀ ਹਜ਼ਾਰ ਦੇ ਕਰੀਬ ਨਸ਼ੀਲੀਆਂ ਗੋਲੀਆਂ ਤੇ ਨੌ ਸੌ ਤੀਹ ਗ੍ਰਾਮ ਚਰਸ ਬਰਾਮਦ ਕੀਤੀ ਆ ਤੇ ਵੀਹ ਪਿਸਟਲ ਨਜਾਇਜ਼, ਕੁਛ ਪਿਸਟਲ ਪਿੱਛੇ ਪਠਾਨਕੋਟ ਫੜੇ ਸੀ, ਲੁਧਿਆਣੇ ਫੜੇ ਗਏ ਸੀ, ਉਹ ਵੀ ਸਰਚ ਦੌਰਾਨ ਫੜੇ ਗਏ ਤੇ ਚਾਕੂ, ਸੱਤ ਚਾਕੂ ਨਜਾਇਜ਼ ਜਿਹੜੇ ਹੁੰਦੇ ਕਮਾਨੀਦਾਰ ਚਾਕੂ ਬਰਾਮਦ ਕੀਤੇ ਨੇ, ਉਹਨਾਂ ਖਿਲਾਫ ਮੁਕੱਦਮਾ ਦਰਜ ਕੀਤੇ।
ਜੀ। ਜੀ।
ਐਨ ਡੀ ਪੀ ਐਸ ਦੇ ਇਕਾਹਠ ਮੁਕੱਦਮੇ ਤੇ N D P S arm act ਦੇ ਅਠਾਰਾਂ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਸਾਰੇ ਦੋਸ਼ੀ ਅਸੀਂ ਜੇਲ੍ਹ ਭੇਜੇ ਨੇ। ਸਾਡੀ ਟ੍ਰੇਨ ਟ੍ਰੇਨ ਦੇ ਵਿੱਚ ਸਕਿਉਰਟੀ ਡਿਊਟੀ ਵੀ ਚੱਲਦੀ ਹੈ, ਜਿਹੜੀ ਅੰਬਾਲੇ ਤੋਂ ਪਠਾਨਕੋਟ ਤੱਕ, ਅੰਮ੍ਰਿਤਸਰ ਤੱਕ, ਹੁਸ਼ਿਆਰਪੁਰ ਤੱਕ ਤੇ ਅੰਬਾਲੇ ਤੋਂ ਅਬੋਹਰ ਤੱਕ। ਜਾਖਲ ਇੱਕ ਸਾਡਾ ਕੈਂਪ ਆ, ਟ੍ਰਾਈਡੈਂਟ ਕੈਂਪ, ਉੱਥੋਂ ਪਠਾਨਕੋਟ ਤੱਕ, ਹੁਸ਼ਿਆਰਪੁਰ ਤੱਕ, ਅਬੋਹਰ ਤੱਕ ਜਿਹੜੀ ਮੁਲਾਜ਼ਮ ਨਾਲ ਜਾਂਦੇ ਨੇ ਹਰ ਟ੍ਰੇਨ ਦੇ, ਤੇ ਆਰ ਪੀ ਐਫ ਦੇ ਮੁਲਾਜ਼ਮ ਟ੍ਰੇਨਾਂ ਦੇ ਨਾਲ ਜਾਂਦੇ ਨੇ।
ਜੀ।
ਇਹਨਾਂ ਦੀ ਸਹਾਇਤਾ ਨਾਲ ਅਸੀਂ ਸਾਰਾ ਰੇਲਵੇ ਦੇ ਜਿਹੜੀ ਡਿਊਟੀ ਨੂੰ ਕਵਰ ਕਰ ਰਹੇ ਹਾਂ। ਟਰੈਕ ਡਿਊਟੀ ਵੀ ਚੱਲਦੀ ਹੈ, ਸੱਤ ਕਿਲੋਮੀਟਰ ਰਾਤ ਨੂੰ ਦੋ ਮੁਲਾਜ਼ਮ ਜਾਂਦੇ ਨੇ ਟਰੈ ਹਰ ਟਰੈਕ 'ਤੇ, ਤੋਂ ਸੱਤ ਕਿਲੋਮੀਟਰ ਦਾ ਏਰੀਆ ਕਵਰ ਕਰਦੇ ਨੇ ਤਾਂ ਕਿ ਕੋਈ ਅਣਖਲਾਵੀਂ ਘਟਨਾ ਨਾ ਵਾਪਰ ਜਾਵੇ।
ਜੀ। ਤੇ ਸਰ, ਜਿਹੜੀ ਅੱਜ ਫਲੈਗ ਮਾਰਚ ਜਾਂ ਚੈਕਿੰਗ ਅਭਿਆਨ ਕੀਤਾ ਵਾ, ਕਿੰਨੇ ਮੁਲਾਜ਼ਮ ਲੱਗੇ ਸੀ ਇਹਦੇ ਦੇ ਵਿੱਚ ਤੇ ਕੋਈ ਸ਼ੱਕੀ ਹਾਲਾਤ ਮਿਲਿਆ ਕੋਈ ਵਿਅਕਤੀ?
ਨਹੀਂ, ਚੈੱਕ ਕੀਤੇ ਨੇ ਸ਼ੱਕੀ, ਅਸੀਂ ਬੈਗ ਵਗੈਰਾ ਚੈੱਕ ਕਰਾਏ ਨੇ ਪਰ ਮਿਲਿਆ ਨਹੀਂ ਕੋਈ।
ਹੂੰ।
ਦਸ ਮੁਲਾਜ਼ਮ ਲੱਗੇ ਸੀ ਅੱਜ ਸਾਡੇ ਨਾਲ।
ਅੱਛਾ ਜੀ, ਤੇ ਜਿਹੜੀ ਇਹ ਰੂਟੀਨ 'ਤੇ ਚੱਲਦੀ ਰਹੇਗੀ ਕਿ ਪ੍ਰੈਕਟੀਕਲ?
ਇਹ ਰੂਟੀਨ 'ਚ ਹੀ ਚੱਲਦੀ ਰਹੇਗੀ ਜੀ, ਸਾਰੇ ਪੰਜਾਬ 'ਚ ਚੈਕਿੰਗ ਚੱਲ ਚੱਲੇਗੀ।
ਹੂੰ।
ਤੇ
ਤੇ
ਸਰ, ਜਿਹੜੇ ਇੱਕ ਰਾਤ ਨੂੰ ਸ਼ਰਾਰਤੀ ਅਨਸਰ ਇੱਥੇ ਰਾਤੀ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਲੁੱਟ ਖੋਹ ਕਰਦੇ ਹੈ, ਸਰ, ਉਹਨਾਂ ਬਾਰੇ ਕੁਛ?
ਰਾਤ ਨੂੰ ਵੀ ਸਾਡੀ ਡਿਊਟੀ ਚੱਲਦੀ ਹੈ ਸਟੇਸ਼ਨ 'ਤੇ ਜੀ, ਉਹ ਚੈੱਕ ਕਰਦੇ ਨੇ ਤੇ ਉਹ ਚੈੱਕ ਕਰਕੇ ਜਿਹੜੇ ਇੱਦਾਂ ਦੇ ਬਿਨਾਂ ਟਿਕਟ ਤੋਂ ਜਾਂ ਇੱਦਾਂ ਦੇ ਹੋਣ ਅਵਾਰਾਗਰਦੀ ਵਾਲੇ ਬੰਦੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਫਿਰ ਬਿਠਾਈ ਦਾ, ਫਿਰ ਉਹਨਾਂ ਘਰਦਿਆਂ ਨੂੰ ਬੁਲਾ ਕੇ ਉਹਨਾਂ ਹਵਾਲੇ ਕਰਕੇ ਵਾਰਨਿੰਗ ਦੇ ਕੇ ਛੱਡੀਦਾ। ਜਿਹੜੇ ਕੋਈ ਜ਼ਿਆਦਾ ਖਰਾਬੀ ਕਰਦੇ ਨੇ, ਉਹਨਾਂ ਖਿਲਾਫ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜੀਦਾ।
ਲਗਾਤਾਰ ਸਰ, ਰੋਜ਼ ਦਿਹਾੜੀ ਰਾਤ ਨੂੰ ਇੱਥੇ ਕੋਈ ਨਾ ਕੋਈ ਲੁੱਟ ਖੋਹ ਹੁੰਦੀ ਹੈ, ਵਾਰਦਾਤਾਂ ਹੁੰਦੀਆਂ ਵਾ। ਇਸ ਚੀਜ਼ ਨੂੰ ਕਿੱਦਾਂ ਨਾਲ, ਕਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ
ਇਹਨੂੰ ਕਵਰ ਕਰਨ ਲਈ ਅਸੀਂ ਰਾਤ ਦੀ ਡਿਊਟੀ ਵੀ ਲਾਈ ਦੀ ਹੈ, ਦਿਨੇ ਵੀ ਲਾਈ ਦੀ ਹੈ। ਟ੍ਰੇਨ ਦੇ ਵਿੱਚ ਵੀ ਮੁਲਾਜ਼ਮ ਚੱਲਦੇ ਨੇ ਨਾਲ ਸਾਡੇ, ਦੋ ਦੋ ਮੁਲਾਜ਼ਮ ਚੱਲਦੇ ਨੇ ਹਰ ਟ੍ਰੇਨ ਦੇ ਨਾਲ ਤੇ ਹਰ ਡੱਬੇ ਦੇ ਵਿੱਚ ਸ਼ੱਕੀ ਬੰਦੇ ਨੂੰ ਚੈੱਕ ਕਰਦੇ ਨੇ, ਕਿਉਂਕਿ ਸ਼ੱਕੀ ਬੰਦਾ ਉੱਥੇ ਡੱਬੇ 'ਚ ਬਿਨਾਂ ਟਿਕਟ ਤੋਂ ਜਾਂ ਸ਼ੱਕੀ ਬੰਦਾ ਹੁੰਦਾ, ਉਹਨੂੰ ਕਾਬੂ ਕਰਕੇ ਉਹ ਜਿਹੜਾ ਅਗਲਾ ਨੇੜੇ ਵਾਲਾ ਸਟੇਸ਼ਨ ਹੁੰਦਾ ਉਹਨੂੰ ਦੱਸ ਦਿੰਦੇ ਨੇ।
ਹੂੰ। ਜੀ। ਜੀ।
ਫਿਰ ਉਹ ਸਟੇਸ਼ਨ ਵਾਲਾ, ਤਕਰੀਬਨ ਸਾਡੇ ਗਿਆਰਾਂ ਪੁਲਿਸ ਸਟੇਸ਼ਨ ਨੇ ਤੇ ਪੁਲਿਸ ਚੌਂਕੀਆਂ ਵੀ ਨੇ, ਅਸਾਲਟ ਪੋਸਟਾਂ ਵੀ, ਉਹਨਾਂ ਨੂੰ ਫਿਰ ਦੱਸ ਦਿੰਦੇ ਨੇ, ਫਿਰ ਉਹ ਉਹਨਾਂ ਨੂੰ ਅਰੈਸਟ ਕਰ ਲੈਂਦੇ ਨੇ।
ਜੀ।
ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਸੰਗਤਾਂ ਦੇ ਵੱਲੋਂ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਅੰਦਰ ਦੇਸੀ ਘਿਓ ਦੇ ਦੀਵੇ ਬਾਲੇ ਗਏ ਤੇ ਆਪਣੇ ਪਰਿਵਾਰਾਂ ਸਮੇਤ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਉੱਥੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸੰਗਤਾਂ ਵਾਸਤੇ ਖਾਸ ਪ੍ਰਬੰਧ ਕੀਤੇ ਗਏ ਹਨ ਰਹਿਣ ਵਾਸਤੇ ਅਤੇ ਲੰਗਰਾਂ ਦਾ। ਹਰ ਇੱਕ ਸ਼ਰਧਾਲੂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝ ਰਿਹਾ ਹੈ ਕਿ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਪਰ ਗੁਰੂ ਘਰ ਵਿੱਚ ਪਰਿਵਾਰ ਸਮੇਤ ਉਹ ਪਹੁੰਚੇ ਹਨ।
ਗਿਆ ਗੁਲਜ਼ਾਰਾ, ਰਾਮਦਾਸ ਦੇ ਜਨਮ ਦਿਹਾੜੇ ਹੋਈਆਂ ਜੈ ਜੈਕਾਰਾ।
ਜੀ
ਪਿਤਾ ਜੀ ਹਰਦਾਸ ਖੁਸ਼ੀ ਵਿੱਚ ਫੁੱਲੇ ਮਈ ਸਮਾਉਂਦੇ, ਤੱਕ ਕੇ ਮੁਖੜਾ ਦਇਆ ਕੌਰ ਜੀ ਲੱਖ ਲੱਖ ਸ਼ੁਕਰ ਮਨਾਉਂਦੇ।
ਛੱਬੀ ਸੌ ਚੌਵੀ ਸਤੰਬਰ
ਮਾਰ ਚੰਨ ਚਮਕਾਰਾ, ਰਾਮਦਾਸ ਦੇ ਜਨਮ ਦਿਹਾੜੇ
ਰਾਮਦਾਸ ਦੇ ਜਨਮ ਦਿਹਾੜੇ ਹੋਈਆਂ ਜੈ ਜੈਕਾਰਾ।
ਜੀ ਦੁਲਹਨ ਵਾਂਗੂ ਸਜਦੀ ਜਾਪੇ ਚੂਨਾ ਮੰਡੀ ਬਸਤੀ, ਸੋਢੀ ਕੁਲ ਵਿੱਚ ਪੈਦਾ ਹੋ ਗਈ ਅੱਜ ਗੰਮੀ ਸ਼ਕਤੀ।
ਵਾਹ ਵਾਹ। ਜੀ ਤਿਉ ਤੇ ਫੁੱਲ ਬਰਸਾਵਣ ਆਏ, ਆਈਆਂ ਤੱਕ ਬਹਾਰਾਂ।
ਵਾਹ
ਰਾਮਦਾਸ ਦੇ ਜਨਮ ਦਿਹਾੜੇ ਹੋਈਆਂ ਜੈ ਜੈਕਾਰਾ।
ਜੀ ਰਾਮਦਾਸ ਦੇ ਜਨਮ ਦਿਹਾੜੇ ਹੋਈਆਂ ਜੈ ਜੈਕਾਰਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਕੀ ਨਾਂ ਤੁਹਾਡਾ, ਕਿੱਥੋਂ?
ਮੇਰਾ ਨਾਮ ਵਰਿੰਦਰਪਾਲ ਸਿੰਘ ਹੈ ਜੀ। ਮੈਂ ਪਿੰਡ ਥਾਣਾ, ਜ਼ਿਲ੍ਹਾ ਰੂਪਨਗਰ ਤੇ ਤਹਿਸੀਲ ਅਨੰਦਪੁਰ ਸਾਹਿਬ, ਉੱਥੋਂ ਆਇਆ ਜੀ।
ਕਿੰਨਾ ਕੁ ਸਕੂਨ ਮਿਲਦਾ ਇੱਥੇ ਜਦੋਂ ਪਹੁੰਚਦੇ ਹੋ? ਕਿੰਨਾ ਕੁ ਸਕੂਨ ਮਿਲਦਾ ਜਦੋਂ ਇੱਥੇ ਪਹੁੰਚਦੇ ਹੋ?
ਦੇਖੋ, ਇਹ ਅਧਿਆਤਮਿਕ ਕੇਂਦਰ ਹੈ ਜੀ ਸਿੱਖ ਕੌਮ ਦਾ। ਜਦੋਂ ਇੱਥੇ ਆਉਂਦੇ ਤਾਂ ਲੱਗਦਾ ਹੈ ਕਿ ਅਸੀਂ ਇੱਕ ਧੁਰੇ ਨਾਲ ਜੁੜ ਗਏ ਹਾਂ ਤੇ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ। ਜਦੋਂ ਮਹਾਰਾਜ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਇੱਕ ਅੰਦਰੋਂ ਇੱਕ ਅਲੱਗ ਜਿਹੀ ਸ਼ਾਂਤੀ ਮਹਿਸੂਸ ਹੁੰਦੀ ਹੈ ਜੀ।
ਲਾਈਟਿੰਗ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ? ਲਾਈਟਿੰਗ ਕਿਸ ਤਰ੍ਹਾਂ ਦੀ?
ਲਾਈਟਿੰਗ ਬਹੁਤ ਵਧੀਆ ਹੈ ਜੀ। ਹਾਂਜੀ, ਤੇ ਸਾਡੇ ਵੀ ਜਦੋਂ ਅਨੰਦਪੁਰ ਸਾਹਿਬ ਹੋਲਾ ਮਹੱਲਾ ਹੁੰਦਾ, ਬਿਲਕੁਲ ਇਸੇ ਤਰ੍ਹਾਂ ਹੀ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਇੱਥੋਂ ਮਾਝੇ ਤੋਂ ਤਾਂ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਜੀ ਉੱਥੇ। ਹਾਂਜੀ, ਬਹੁਤ ਬਹੁਤ ਵਧੀਆ ਲੱਗਿਆ ਜੀ। ਅਸੀਂ ਪਹਿਲੀ ਵਾਰ ਆਏ ਹਾਂ ਜੀ।
ਆਤਿਸ਼ਬਾਜ਼ੀ ਦਾ ਕਿਹੋ ਜਿਹਾ ਨਜ਼ਾਰਾ?
ਇੱਦਾਂ ਆਤਿਸ਼ਬਾਜ਼ੀ ਦਾ ਮੇਰਾ ਥੋੜ੍ਹਾ ਅਲੱਗ ਵਿਚਾਰ ਹੈ ਕਿ ਜਿਵੇਂ ਪਵਨ ਗੁਰੂ ਪਾਣੀ ਪਿਤਾ, ਜੇ ਪਵਨ ਨੂੰ ਮਹਾਰਾਜ ਨੇ ਗੁਰੂ ਦੀ ਉਪਾਧੀ ਦਿੱਤੀ ਹੈ ਤਾਂ ਸਾਨੂੰ ਥੋੜ੍ਹਾ ਜਿਹਾ ਚਾਹੀਦਾ ਕਿ ਇੱਦਾਂ ਆਤਿਸ਼ਬਾਜ਼ੀ ਨਾਲ ਪ੍ਰਦੂਸ਼ਣ ਨਾ ਕੀਤਾ ਜਾਵੇ।
ਵੈਸੇ ਸੰਗਤਾਂ ਵੱਲੋਂ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਨੂੰ,
ਨਹੀਂ, ਸੰਗਤਾਂ ਦਾ ਦੇਖੋ, ਸੰਗਤਾਂ ਦਾ ਜਿਹੜੀ ਸ਼ਰਧਾ ਹੈ ਉਹ ਅਟੁੱਟ ਹੈ, ਸ਼ਰਧਾ ਦੀ ਕੋਈ ਉਹ ਨਹੀਂ ਹੈਗੀ। ਪਰ ਜੇ ਸ਼ਰਧਾ ਥੋੜ੍ਹੀ ਸਿੱਧੇ ਪਾਸੇ ਹੋਵੇ, ਕੋਈ ਸੇਧ ਦੇਣ ਵਾਲਾ ਹੋਵੇ, ਜੇ ਕੋਈ ਦਮੇ ਦਾ ਮਰੀਜ਼ ਹੈ, ਕੋਈ ਕੁਛ ਆ, ਉਹਨੂੰ ਬੜੀ ਸਮੱਸਿਆ ਹੋਊ। ਤੁਸੀਂ ਦੇਖੋ ਕਿ ਮੈਨੂੰ ਲੱਗਦਾ ਵੀਹ ਮਿੰਟ ਹੋ ਗਏ ਆਤਿਸ਼ਬਾਜ਼ੀ ਖਤਮ ਨਹੀਂ ਹੋਈ।
ਫੁੱਲਾਂ ਦੀ ਸਜਾਵਟ ਦੇਖਣ ਨੂੰ ਮਿਲੀ, ਦੀਪਮਾਲਾ ਕਿਹੋ ਜਿਹੀ ਦੇਖਣ ਨੂੰ ਮਿਲੀ?
ਹਾਂਜੀ ਹਾਂਜੀ, ਉਹ ਹਜੇ ਅਸੀਂ ਦੇਖਾਂਗੇ ਜੀ, ਅਜੇ ਤਾਂ ਟੀਵੀ 'ਚ ਹੀ ਦੇਖਿਆ ਸੀ ਪਹਿਲੋਂ ਤੇ।
ਦੀਪਮਾਲਾ।
ਹਾਂਜੀ ਹਾਂਜੀ ਬਿਲਕੁਲ, ਹੁਣ ਅਸੀਂ ਜਾ ਕੇ ਦੇਖਾਂਗੇ, ਹਜੇ ਤਾਂ ਰਸ਼ ਹੀ ਬਹੁਤ ਹੈ, ਅੰਦਰ ਜਾਣ ਹੀ ਨਹੀਂ ਮਿਲਿਆ।
ਠੀਕ। ਹਾਂਜੀ ਬਾਬਾ ਜੀ, ਕੀ ਨਾਮ ਆਪਣਾ?
ਦਾਸ ਦਾ ਨਾਂ ਭਾਈ ਸੁਖਮੀਤ ਸਿੰਘ ਤੇ ਦਾਸ ਅੰਮ੍ਰਿਤਸਰ ਸਾਹਿਬ ਦਾ ਵਸਨੀਕ ਆ ਤੇ ਕਵੀਸ਼ਰ ਜਥਾ ਹਮਰਾ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪਿਆਰੇ ਖਾਲਸਾ ਜੀ ਫਤਿਹ ਬੁਲਾਉਂਦੇ ਹਾਂ।
ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਵਾਹਿਗੁਰੂ ਜੀ ਕੀ ਫਤਿਹ।
ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਕਾਲ ਕਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਗੁਰੂ ਰਾਮਦਾਸ ਜੀ ਦਾ ਜਿੱਥੇ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਉਤਸ਼ਾਹ ਠਾਠਾ ਮਾਰਦਾ ਕੱਟ ਸ਼ਰਧਾ ਭਾਵਨਾ ਸੰਗਤ ਵੱਲ ਦੇਖ ਕੇ ਤੇ ਮਨ ਹੈਰਾਨ ਹੁੰਦਾ, ਗਦਗਦ ਹੋ ਜਾਂਦਾ ਮਨ। ਤੇ ਆਤਿਸ਼ਬਾਜ਼ੀ ਦਾ ਲੌਕਿਕ ਦ੍ਰਿਸ਼ ਹੈ ਕਿ ਕਈ ਗੁਣਾ ਚੜ੍ਹਦੀ ਕਲਾ ਤੇ ਆਤਿਸ਼ਬਾਜ਼ੀ ਕਈ ਤੇ ਪਹਿਲੇ ਇੱਕ ਪਾਸੇ ਚੱਲਦੀ ਸੀ, ਅੱਜ ਦੋ ਗੁਣਾ ਵੱਲ ਵੱਧ ਆਤਿਸ਼ਬਾਜ਼ੀ ਚੱਲੀ, ਵਧੇਰੇ ਆਤਿਸ਼ਬਾਜ਼ੀ ਚਲਾਈ ਤੇ ਸੰਗਤਾਂ ਨੇ ਲਾਹਾ ਲਿਆ। ਜਿੱਥੇ ਨਾਮ ਬਾਣੀ ਦੇ ਨਾਲ ਜੁੜੀ ਸੰਗਤ ਉੱਥੇ ਦੀਪਮਾਲਾ ਕਰਕੇ ਤੇ ਸਤਿਗੁਰੂ ਜੀ ਦੇ ਅੱਗੇ ਅਰਦਾਸ ਕੀਤੀ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਫੁੱਲਾਂ ਦੀ ਸਜਾਵਟ ਦੇਖਣ ਨੂੰ ਮਿਲੀ, ਕਿਹੋ ਜਿਹਾ ਨਜ਼ਾਰਾ?
ਫੁੱਲਾਂ ਦੀ ਸਜਾਵਟ ਵੀ ਮੈਂ ਕਹਿੰਦਾ ਕਿਆ ਬਾਤ ਹੈ। ਜਦੋਂ ਅਸੀਂ ਅੰਦਰ ਐਂਟਰੀ ਹੁੰਦੇ ਆ ਗੁਰੂ ਰਾਮਦਾਸ ਜੀ ਦੇ ਘਰ ਤੇ ਸਾਹਮਣੇ ਮੋਰ ਪਏ ਲੱਗ ਦੇਖਦੇ ਆ, ਪਏ ਦੇਖਦੇ ਆ ਤੇ ਬੜੀ ਕਿਰਪਾ ਸਤਿਗੁਰਾਂ ਦੀ। ਆਓ ਇੱਕ ਉਸਤਤ ਦੇ ਵਿੱਚ ਕਵਿਤਾ ਪੜ੍ਹਦੀ ਹੈ ਗੁਰੂ ਰਾਮਦਾਸ ਜੀ ਦੇ ਜਨਮ ਦੀ। ਸਤਿਗੁਰ ਪ੍ਰਗਟ ਹੋਏ ਤੱਕ ਕੇ ਸਭ ਨੂੰ ਮਿਲਣ ਵਧਾਈਆਂ, ਚੰਨ ਚੜ੍ਹਿਆ ਤੇ ਸ਼ਹਿਰ ਲਾਹੌਰ ਵਿੱਚ ਹੋ ਗਈਆਂ ਰੁਸ਼ਨਾਈਆਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।